ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ੍ਰੀ ਅਕਾਲ ਜੀ। ਲਖਵੀਰ ਸਿੰਘ ਨਾਂ ਤੇ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ।
ਤਾਂ ਮੇਨ ਹਾਈਵੇ ਤੇ ਆਪਣੀ ਰਿਹਾਇਸ਼ ਆ ਗਈ ਨਾ।
ਹਾਂ, ਮੋਗੇ ਬਰਨਾਲੇ ਰੋਡ ਦੇ ਉੱਪਰ ਹੀ ਹੈ ਜੀ।
ਮੋਬਾਈਲ ਮੋਬਾਈਲ ਨੰਬਰ ਬਾਰੇ ਬੋਲਿਓ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖੀ ਨੇ ਐਚ ਐਫ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂਰੀ ਹੈ ਵੀਰੇ।
ਦੂਜਾ ਸੂਆ।
ਹਾਂ,
ਇਹ ਕਿਹੜੇ ਸੀਮਨ ਦੀ ਆ ਪਤਾ ਕੁਛ?
ਇਹ ਪੀਡੀਐਫ ਦਾ ਹੈਗਾ, ਸੈਗ ਦਾ ਅਠਵੰਜਾ ਜ਼ੀਰੋ ਪਚਵੰਜਾ, ਉਹਦੀ ਆਪ ਆ।
ਉਹਦੀ ਆਪ ਆ।
ਇਹ ਗਾਹਾਂ ਲੱਗਿਆ ਵਾ ਬਰੂਟ ਦਾ ਇਹਦੇ,
ਅੱਗੇ ਕਿਹੜਾ ਲੱਗਿਆ ਵਾ? ਠੀਕ ਹੈ, ਏ ਬੀ ਐਸ ਦਾ ਬਰੂਟ।
ਏਬੀਐਸ ਦੇ ਬਰੂਟ ਦੀ। ਹਾਂ, ਤਿੰਨ ਹਜ਼ਾਰ ਇਹਦੇ ਹੈਗੇ ਢਿੱਲੋਂ ਜੀ, ਬਾਰਾਂ ਤਰੀਕ ਨੂੰ ਪੂਰੇ ਆ, ਬਾਰਾਂ ਜੁਲਾਈ ਨੂੰ।
ਦਿਨ ਕਹਿ ਲੈਂਦੀ ਹੈ ਜੇ? ਬਾਰਾਂ ਜੁਲਾਈ ਨੂੰ।
ਹਾਂ, ਤੇਈ ਹੋ ਗਈ।
ਅੱਜ ਹੋ ਗਈ ਚੌਵੀ ਪੱਚੀ, ਪੰਦਰਾਂ ਦਿਨ ਬਾਕੀ ਪਏ ਆ, ਪੰਦਰਾਂ ਤੋਂ ਉੱਪਰ ਹੀ ਪਏ ਆ, ਸਤਾਰਾਂ ਦਿਨ, ਵੀਹ ਦੇ ਵਜੇ ਵਜੇ ਸੂਪ ਹੋਊਗੀ।
ਹਾਂ, ਪੰਦਰਾਂ ਸੋਲਾਂ ਹੈਗੇ ਆ, ਸੂਹ ਪੈਣੀ ਆ। ਹਾਂ ਹਾਂ, ਰਿਕਾਰਡ ਇਹਦਾ ਅਠਾਈ ਉਨੱਤੀ ਕਿਲੋ ਕੱਢਿਆ ਵਾ ਪਹਿਲੇ ਸੂਏ ਦੇ।
ਕੀ ਰਿਕਾਰਡ ਸੀ ਪਹਿਲਾਂ ਦਾ ਇਹਦਾ? ਬਾਕੀ ਹਵਾਨੇ ਤੇ ਨਾੜਾਂ ਬਹੁਤ ਤਕੜੀਆਂ ਹਨਾ।
ਹਾਂ ਹਾਂ,
ਸੋ ਮਿਲਕ ਵੇਨ ਵਗੈਰਾ ਦੇਖੋ, ਪੂਰੀਆਂ ਸਾਫ ਸੁਥਰੇ, ਗੁੰਦੀ ਪਈ ਆ ਜਮਾ, ਕਿਆ ਬਾਤਾਂ।
ਠੰਡੀ ਸੀਲ ਆ
ਤੇ ਸੀਮਨ ਵੀ ਚੰਗੇ ਜਿਹੇ ਚੰਗੇ ਜਿਹੇ ਅੱਗੇ ਸੀਮਨ ਲੱਗਿਆ ਵਾ ਹਨਾ।
ਹਾਂ,
ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ? ਮੂਹਰੇ ਸਾਉਣ ਦਾ ਮਹੀਨਾ ਆਉਂਦਾ, ਠੰਡ ਖੈਰ ਮੌਸਮ ਫਰਕ ਪੈ ਜੂ ਥੋੜਾ
ਦੁੱਧ ਜੇ ਤਾਂ ਹੁਣ ਹਾਂ ਠੰਡ ਹੋ ਗਈ ਫਿਰ ਤਾਂ ਤੀਹ ਤੋਂ ਬਾਹਰ ਦਾ ਹੈਗਾ। ਚੱਲ ਤੀਹ ਤਾਂ ਮੰਨ ਕੇ ਚੱਲੋ, ਤੀਹ ਤਾਂ ਜਾਣੀ ਦੀ ਦੇਊਗੀ
ਵੀ ਅਠਾਈ ਕਿਲੋ ਪਲੂਣ ਦਾ ਦਿੱਤਾ ਵਾ ਇਹਦਾ।
ਦਿੱਤਾ ਵਾ ਬਈ। ਹਾਂ, ਖੁੱਲੇ ਪੋਲੇ ਜਿਹੇ ਹੱਥ ਨਾਲ ਯਾਰ, ਨਾਰਮਲ ਜੀ ਸੇਵਾ।
ਮੁੱਲ ਵਾੜੀ ਇਹਦਾ ਕੀ ਹੋਊਗਾ?
ਮੁੱਲ ਫੋਨ ਤੇ ਹੀ ਕਰਾਂਗੇ।
ਕੱਚੀ ਆ ਹਲੇ ਹਨਾ,
ਹਾਂ, ਕਿਉਂਕਿ ਐਂ ਕਈ ਵਾਰੀ ਕੋਈ ਵੇਚਣ ਵਾਲਾ ਬੰਦਾ ਲੈ ਜਾਂਦਾ ਯਾਰ।
ਤੇ ਜੇ ਤਿਆਰ ਹੁੰਦੀ ਆਪਾਂ ਕਰ ਵੀ ਦਿੰਦੇ ਹਨਾ।
ਹਾਂ, ਤਿਆਰ ਹੁੰਦੀ ਫਿਰ ਕਰ ਵੀ ਦਿੰਦੇ ਉਸ ਹਿਸਾਬ ਨਾਲ।
ਜਾਇਜ਼ ਗੱਲ ਆ। ਤੋਰੀ ਵੀਰ ਬਾਹਰ ਨੂੰ ਇਹਨੂੰ। ਸੋ ਨਾੜਾਂ ਦੇਖੋ ਦੋਨੇ ਪਾਸੇ ਦਿਖਾਈ ਦਿੰਦੀਆਂ, ਕਹਿਣ ਦੀ ਗੱਲ ਨਹੀਂ ਵੀ ਇੱਕ ਪਾਸੇ ਇਕੱਲੀਆਂ, ਦੋਨੇ ਪਾਸੇ ਨਾੜਾਂ ਦਿਖਾਈ ਦਿੰਦੀਆਂ। ਕੱਦ ਕਾਠ ਪੂਰਾ ਓਕੇ ਆ ਤੇ ਰਾਜੀ ਸਮੀ ਬੜੀ ਬਹੁਤ ਆ। ਜੈਨੂਅਨ ਦੂਜਾ ਸੂਆ ਸੂੰਦੀ ਪਈ ਆ। ਮਿਲਕ ਮੈਨੂੰ ਬਹੁਤ ਮੋਟੀ ਸਾਫ ਸੁਥਰੀ ਚੰਗੀ ਜਾਂਦੀ ਪਈ ਆ। ਤੇ ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ, ਫੁੱਲ ਸਾਈਜ਼ ਆ, ਫੁੱਲ ਬਰੀਡ ਆ, ਕੱਦ ਕਾਠ ਆ, ਜਿੰਦ ਜਾਨ ਆ। ਤੇ ਰੇਟ ਇਹਦਾ ਫੋਨ ਤੇ ਉਹ ਫੋਨ ਤੇ ਤਾਂ ਕੀਤਾ ਕਿਉਂਕਿ ਪੰਦਰਾਂ ਤੋਂ ਸਤਾਰਾਂ ਦਿਨ ਦੀ ਕੱਚੀ ਆ। ਕੋਈ ਵੀਰ ਕਹਿੰਦੇ ਵੀ ਆਪਾਂ ਘਰੇ ਸਵਾਉਣੀ ਆ, ਸਾਡੇ ਨਾਲ ਠੱਗੀ ਹੋ ਗਈ, ਅਸੀਂ ਸੂਈ ਵੀ ਲੈਤੀ ਸੀ, ਆਪਦੇ ਘਰੇ ਸੂ ਜਮਾ ਆ ਕੇ ਤੁਹਾਡੇ ਹਨਾ।
ਹਾਂ,
ਤੇ ਰੇਟ ਫਿਰ ਜਮਾ ਜੈਨੂਅਨ ਹੋਊਗਾ।
ਜਮਾ ਜਾਇਜ਼ ਹੋਊ ਬਾਈ।
ਠੀਕ ਹੈ। ਅੱਗੇ ਦੂਜੇ ਨੰਬਰ ਜਿਹੜੀ ਬੱਚੀ ਦੇਖਦੇ ਆਪਾਂ,
ਇਹ ਢਿੱਲੋਂ ਹੈਗੀ ਆ ਪਹਿਲਾ ਸੂਆ ਬਈ, ਦੰਦੋਂ ਦੋ, ਹਾਂ, ਦੋ ਦੋਂਦੀ ਹੈ,
ਇਹ ਦੰਦੋਂ ਕਿਵੇਂ ਆ? ਦੋਂਦੀ ਬੱਚੀ ਪਹਿਲਾ ਸੂਆ ਸੂੰਦੀ ਆ।
ਪਹਿਲਾ ਸੂਆ। ਹਾਂ, ਇਹ ਆਪ ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਹੈ, ਅੱਗੇ ਦਾ ਨਹੀਂ ਪਤਾ ਇਹਨੂੰ।
ਇਹ ਤਾਂ ਨਹੀਂ ਪਤਾ ਕਿਹੜੇ ਦੀ ਆ, ਅੱਗੇ ਕਿਹੜਾ ਲੱਗਿਆ? ਠੀਕ ਹੈ।
ਹਾਂ,
ਤੇ ਦਿਨ ਕਿਆ ਕੱਢਦੀ ਹੈ?
ਦਿਨ ਇਹਦੇ ਵੀ ਜਾਣੀ ਦੀ ਪਏ ਆ ਹਜੇ ਪੱਚੀ ਛੱਬੀ ਵਾਂਗੂ ਪਏ ਇਹਦੇ,
ਮੰਨ ਕੇ ਚੱਲੇ ਵੀਹ ਜੁਲਾਈ ਤੱਕ ਸੂ ਜਾਵੇ।
ਵੀਹ ਜੁਲਾਈ ਤੱਕ ਸੂ। ਹਾਂ, ਇਹਦਾ ਤਾਂ ਉਹ ਵੀ ਵੀਡੀਓ ਪਾਉਣੀ ਕਰਕੇ ਆਪਾਂ ਨਾਲ ਪਾਤੀ।
ਇਹਦਾ ਫਿਰ ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਇਹ ਕੱਢ ਦੂ ਵੀਰੇ ਪੱਚੀ ਛੱਬੀ ਕਿਲੋ ਪਲੂਣ, ਬਹੁਤ ਚੰਗੇ ਜਾਂਦੀ, ਵਧੀਆ ਫਾਰਮ ਚ ਹੋਈ ਵੀ ਹੈ।
ਇਹ ਇਹਦਾ ਭਾਅ ਆ ਪੰਤਾ ਜਿਹਾ।
ਇਹ ਵੀ ਫੋਨ ਤੇ ਹੀ ਕਰਦੇ ਆਂ।
ਧੋਰੀ ਬਾਹਰ ਨੂੰ। ਪੱਚੀ ਦਿਨ ਸੂਣ ਚ ਬਾਕੀ ਤੇ ਪੱਚੀ ਕਿੱਲੋ ਦੁੱਧ ਮੰਨ ਕੇ ਲੈ ਲਿਓ, ਦੋ ਤਿੰਨ ਕਿੱਲੋ ਉੱਪਰ ਥੱਲੇ ਵੀ ਹੋ ਸਕਦਾ। ਤੇ ਪਰ ਥਣ ਥੁਣ ਚੰਗਾ ਸਾਫ ਸੁਥਰਾ, ਚੰਗੇ ਸੀਮਨ ਦੀ ਜਾਤ ਬਰੀਡ ਪੂਰੀ ਓਕੇ ਆ ਜਮਾ।
ਹਾਂ, ਸੁਨੱਖੀ ਬਹੁਤ ਆ ਮੈਂ।
ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਪੱਚੀ ਦਿਨ ਬਾਕੀ ਪਿਆ, ਮਹੀਨੇ ਦੇ ਅੰਦਰ ਅੰਦਰ ਸੂਪ ਪੂਗੀ ਇਹ।
ਦੋ ਦੰਦ ਵਹਿੜ, ਐਡੇ ਕੱਦ ਕਾਠ ਕੋਈ ਉਹ ਨਹੀਂ ਯਾਰ।
ਤੇ ਮੂੰਹੋਂ ਦੋ ਦੰਦ ਆ ਹਨਾ ਸਿਰਫ?
ਹਾਂ ਹਾਂ, ਸਹੀ ਦੋ ਦੰਦ।
ਸੋ ਦੋਂਦੀ ਵਹਿੜ ਆ, ਕੱਦ ਬੈੱਡ ਪੂਰਾ ਜਿੰਦ ਜਾਨ ਓਕੇ ਆ। ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਇੱਕ ਦਿਖਾਤੀ ਆਪਾਂ ਪਲੂਣ ਪਹਿਲਾ ਸੂਆ ਸੂਣ ਵਾਲੀ ਤੇ ਇੱਕ ਦਿਖਾਤੀ ਆਪਾਂ ਦੂਜਾ ਸੂਆ ਸੂਣ ਵਾਲੀ, ਤੀਹ ਕਿਲੋ ਰਿਕਾਰਡ ਵਾਲੀ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਆਏ ਖਰੀਦਦਾਰੀ ਕਰ ਸਕਦੇ ਹੋ। ਪਿੰਡ ਮਾਚੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਗਾ ਇੱਥੋਂ ਪੈ ਗਿਆ ਸੈਂਤੀ ਕਿਲੋਮੀਟਰ ਤੇ BARNALA ਇੱਥੋਂ ਪੈ ਗਿਆ ਸਤਾਈ ਅਠਾਈ ਕਿਲੋਮੀਟਰ।
ਸਤਾਈ ਅਠਾਈ ਕਿਲੋ।
ਮੋਬਾਈਲ ਨੰਬਰ ਬੋਲ ਦਿਓ ਦੁਬਾਰੇ ਆਪਣਾ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।